ਪੰਜਾਬੀਓ, ਤੁਸੀਂ ਅਰਜਨ ਢਿੱਲੋਂ ਦੇ ਗੀਤ ਦੇ ਬੋਲ ਸੱਚ ਕਰ ਦਿੱਤੇ ਕਿ ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਆਉਣਾ। ਤੁਹਾਡੇ ਜਜ਼ਬੇ, ਤੁਹਾਡੇ ਹੌਸਲੇ, ਤੁਹਾਡੀ ਹਿੰਮਤ ਨੂੰ ਦੇਖ ਕੇ ਮੈਨੂੰ ਪੰਜਾਬ ਵਿੱਚ ਜਨਮ ਲੈਣ ਦਾ ਜਿਹੜਾ ਪ੍ਰਾਈਡ ਹੈ, ਉਹ ਸਮਝ ਆ ਗਿਆ। ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਕਹਿੰਦੀ ਹੈ ਕਿ ਮੈਂ ਆਪਣੀ ਟੀਮ ਨਾਲ ਬੋਟ ਰਾਹੀਂ ਪੰਜ ਪੰਜ ਫੁੱਟ ਘਿਰੇ ਪਾਣੀ ਵਿੱਚ ਕਿਸੇ ਘਰ ਵਿੱਚ ਮਦਦ ਲਈ ਪਹੁੰਚੀ। ਸਾਰਾ ਟੱਬਰ ਕਹਿੰਦੀ ਛੱਤ ਤੇ ਬੈਠਾ। ਉੱਥੇ ਜਦੋਂ ਮੈਂ ਉਹਨਾਂ ਨੂੰ ਮਿਲੀ ਤਾਂ ਮਾਤਾ ਮੈਨੂੰ ਕਹਿੰਦੀ, ਬੈਠ ਪੁੱਤ, ਮੈਂ ਚਾਹ ਬਣਾਉਣੀ ਆ। ਉਹ ਕਹਿੰਦੀ, ਮੈਂ ਹੈਰਾਨ ਹੋ ਗਈ ਯਾਰ ਕਿ ਕਿਸ ਮਿੱਟੀ ਦੇ ਬਣੇ ਨੇ ਪੰਜਾਬੀ। ਸਭ ਕੁਝ ਰੁੜ ਗਿਆ, ਢੱਠੇ ਘਰ ਵਿੱਚ ਚੜ੍ਹਦੀ ਕਲਾ ਵਿੱਚ ਬੈਠੇ ਇਹ ਆਮ ਲੋਕ ਨਹੀਂ ਹੋ ਸਕਦੇ। ਯਾਰ, ਮੈਂ ਅਣਗਿਣਤ ਵੀਡੀਓ ਦੇਖੇ, ਲੂੰ ਕੰਡੇ ਖੜੇ ਹੋ ਗਏ। ਜਦੋਂ ਵੀ ਭਾਰਤ ਦੇ ਕਿਸੇ ਹੋਰ ਪ੍ਰਾਂਤ ਵਿੱਚ ਕੁਦਰਤੀ ਆਫਤ ਆਉਂਦੀ ਹੈ ਨਾ, ਤਾਂ ਖਾਣ ਪੀਣ ਦਾ ਸਮਾਨ ਮਹਿੰਗਾ ਹੋ ਜਾਂਦਾ। ਦਸ ਰੁਪਏ ਦੀ ਚੀਜ਼ ਸੌ ਰੁਪਏ ਦੀ ਮਿਲਣ ਲੱਗ ਜਾਂਦੀ ਹੈ। ਪਰ ਪੰਜਾਬ ਵਿੱਚ ਜਦੋਂ ਵੀ ਮੁਸੀਬਤ ਆਉਂਦੀ ਹੈ, ਇੱਥੇ ਨਾਲ ਹੀ ਸਾਰਾ ਕੁਝ ਮੁਫਤ ਮਿਲਣ ਲੱਗ ਜਾਂਦਾ। ਯਾਰ, ਤੁਹਾਡੀਆਂ ਫਸਲਾਂ ਵਹਿ ਗਈਆਂ, ਤੁਹਾਡੇ ਘਰ ਡੁੱਬੇ ਪਏ, ਤੁਹਾਡੀਆਂ ਮੱਝਾਂ ਗਾਵਾਂ ਰੁੜ ਗਈਆਂ, ਪਰ ਤੁਸੀਂ ਇਨਸਾਨ ਛੱਡੋ, ਪਾਣੀਆਂ ਵਿੱਚ ਰੁੜਦੇ ਬੇਜ਼ੁਬਾਨ ਕੁੱਤੇ ਵੀ ਕੱਢ ਲਏ ਤੁਸੀਂ। ਜਦੋਂ ਵੀ ਪੰਜਾਬ ਦੀ ਜਵਾਨੀ ਵਿੱਚ ਨਸ਼ਿਆਂ ਦੀ ਗੱਲ ਹੁੰਦੀ ਸੀ, ਮਨ ਢਹਿ ਜਾਂਦਾ ਸੀ। ਅੱਜ ਉਸੇ ਜਵਾਨੀ ਨੂੰ ਆਪਣੀ ਜਾਨ ਤੇ ਖੇਡ ਕੇ ਪਾਣੀ ਵਿੱਚ ਡੁੱਬ ਰਹੀਆਂ ਗੱਡੀਆਂ ਦੇ ਸ਼ੀਸ਼ੇ ਭੰਨ ਕੇ ਜਾਨਾਂ ਬਚਾਉਂਦਿਆਂ ਵੇਖ ਕੇ ਫਖਰ ਮਹਿਸੂਸ ਹੋਇਆ। ਪੰਜਾਬ ਵਿੱਚ ਦੋ ਤਰ੍ਹਾਂ ਦੇ ਹੜ੍ਹ ਆਏ। ਇੱਕ ਤਾਂ ਪਾਣੀ ਦਾ, ਜਿਸ ਵਿੱਚ ਸਭ ਕੁਝ ਹੜ੍ਹ ਗਿਆ। ਦੂਸਰਾ ਹੜ੍ਹ ਲੰਗਰ ਦਾ, ਸੇਵਾ ਦਾ ਆਇਆ, ਜਿਹੜਾ ਆਪਣਿਆਂ ਲਈ ਖੜ ਗਿਆ। ਨੈਸ਼ਨਲ ਮੀਡੀਆ ਤੁਹਾਡੀ ਗੱਲ ਤੱਕ ਨਹੀਂ ਕਰ ਰਿਹਾ ਯਾਰ। ਸਰਕਾਰ ਨੇ ਇੰਜ ਵਰਤਾਅ ਕੀਤਾ ਜਿਵੇਂ ਪੰਜਾਬ ਭਾਰਤ ਦੇ ਨਕਸ਼ੇ ਵਿੱਚ ਨਹੀਂ ਹੈਗਾ। ਪਰ ਤੁਸੀਂ ਦੱਸ ਦਿੱਤਾ ਸਰਕਾਰ ਨੂੰ ਕਿ ਪੰਜਾਬੀ ਪੰਜਾਬ ਲਈ ਲੜਨਾ ਵੀ ਜਾਣਦੇ ਨੇ ਤੇ ਮਰਨਾ ਵੀ ਜਾਣਦੇ ਨੇ।